ਆਏ ਸੀ ਉਦਣ ਆਪਾਂ, ਡੰਗਰ ਡੁੰਗਰ ਉੱਪਰ ਚੜ੍ਹੇ ਹੋਏ ਲੋਕਾਂ ਨੇ ਲਾਗੇ ਪਿੰਡ ਦੇ। ਡੰਗਰ ਡੁੰਗਰ ਵੇਖ ਕੇ ਗਏ ਸਾਰੇ ਆ ਜਿੰਨੇ ਬੱਝੇ ਨੇ, ਪੁੱਛ ਗਿੱਛ ਕੇ ਗਏ ਸੀ ਇਹਨਾਂ ਨੂੰ। ਜੋ ਆਪਾਂ ਬਣਦੀ ਸੇਵਾ ਆਪਣੇ ਵੱਲੋਂ ਕੀਤੀ। ਤੇ ਜਿੰਨੇ ਵੀ ਆ ਉਹ ਇਲਾਕੇ ਦੇ ਆਪਣੇ ਦੇ ਡੰਗਰ ਹੀ ਜਿਹੜੇ ਦੇਖੇ ਸੀ, ਡੁੱਬੇ ਹੋਏ ਪਿੰਡ ਜਿੰਨੇ ਵੀ ਜਾਨਵਰ, ਕੁਛ 4 ਦਿਨ ਆਪਾਂ ਕੱਢੇ ਸੀ ਉਹਦੇ। ਆਪਣੇ ਵੱਲੋਂ ਦਿੱਤੀ ਗਈ ਸੇਵਾ ਜ਼ਰੂਰ ਕੀਤੀ ਕਿ ਜਾਨਵਰ ਸਾਰੇ ਦੇਖ ਕੇ ਗਏ, ਪੁੱਛ ਕੇ ਗਏ ਕਿ ਕੋਈ ਲੋੜ ਤਾਂ ਨਹੀਂ ਆ ਬਈ, ਕੋਈ ਡੰਗਰ ਢਿੱਲਾ ਮੱਠਾ ਤਾਂ ਦੱਸੋ, ਜਿੱਥੇ ਜਿੱਥੇ ਆਪਣੀ ਪਹੁੰਚ ਪਈ। ਤੇ ਬਾਕੀ ਪਿੰਡ ਘੋਨੇਵਾਲ ਸੀ, ਅੰਮ੍ਰਿਤਸਰ ਜ਼ਿਲ੍ਹੇ ਦਾ ਪਹਿਲਾ ਪਿੰਡ ਸੀ। ਉਹ ਧੁੱਸੀਆਂ ਦੇ ਬੰਨ੍ਹ ਵੱਜਣ ਡੇ ਇੱਧਰ। ਪਿੰਡ ਘੋਨੇਵਾਲ ਅੰਮ੍ਰਿਤਸਰ ਜ਼ਿਲ੍ਹੇ ਦਾ ਪਹਿਲਾ ਪਿੰਡ ਆ, ਜਿਹੜਾ ਹੜ੍ਹ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰਭਾਵਿਤ, ਹੈ ਨਾ, ਸਭ ਤੋਂ ਜ਼ਿਆਦਾ ਮੁਸ਼ਕਲ ਆਈ ਹੈ ਪਿੰਡ ਨੂੰ, ਜਿਹੜਾ ਡੁੱਬ ਚੁੱਕਾ ਹੈ। ਤੇ ਆਏ ਆ ਵੇਖਣ ਦੇਖਣ, ਪਾਣੀ ਉਤਰ ਗਿਆ ਕਾਫੀ, ਪਰ ਨੁਕਸਾਨ ਜਿਹੜਾ ਹੋ ਗਿਆ ਨਾ, ਝੱਲਿਆ ਔਖਾ ਜਾਂਦਾ ਯਾਰ। ਫਸਲਾਂ ਬਹੁਤ ਖਰਾਬ ਹੋ ਗਈਆਂ ਨੇ। ਆਹ ਕੋਠੀ ਵੇਖੋ, ਮਤਲਬ ਬਹਿ ਹੀ ਗਈ ਆ, ਠਾਹ ਨੂੰ ਢਹਿ ਹੀ ਗਈ ਆ ਸਮਝ ਲਓ। ਕਿੰਨਾ ਨੁਕਸਾਨ ਵਿਚਾਰਿਆਂ ਦਾ ਹੋਇਆ ਹੈ ਨਾ। ਤੇ ਉੱਧਰ ਸੇਵਾ ਚੱਲਦੀ ਪਈ ਹੈ, ਉੱਧਰ ਬੰਨ੍ਹ ਵੱਜਣ ਡਿਆ ਜਿਹੜਾ ਧੁੱਸੀ ਦਾ, ਜਿਹੜਾ ਰਾਵੀ ਦਰਿਆ ਤੋਂ ਪਾਣੀ ਆਇਆ ਤੇ ਜਿਹੜੀਆਂ ਧੁੱਸੀਆਂ ਆਪਣੀਆਂ ਬੰਨ੍ਹ ਟੁੱਟੇ। ਉੱਧਰ ਬੰਨ੍ਹ ਸੇਵਾ ਚੱਲ ਰਹੀ ਹੈ, ਬੰਨ੍ਹ ਵੱਜ ਰਿਹਾ ਧੁੱਸੀ ਦਾ। ਇਹ ਜਿਹੜੇ ਪਾੜ ਪਏ, ਇਹਨਾਂ ਨੇ ਨੁਕਸਾਨ ਕੀਤਾ, ਪਾਣੀ ਗਾਂਹ ਤੱਕ ਆਇਆ। ਤੇ ਬਾਬਾ ਮਿਹਰ ਕਰੇ। ਆਹ ਸਾਰਾ ਇਲਾਕਾ ਡੁੱਬਿਆ ਸੀ ਸਾਰਾ। ਤੁਸੀਂ ਇੱਥੋਂ ਤੱਕ ਪਾਣੀ ਲਾ ਲਓਗੇ, ਬਰਾਂਡਾ ਜਿਹੜਾ ਪੂਰਾ ਡੁੱਬ ਚੁੱਕਾ ਹੈ। ਕੋਠੀ ਦੇ ਅੱਧ ਤੱਕ ਪਾਣੀ ਤੇ ਕੋਠੀ ਸਾਰੀ ਬਹਿ ਗਈ ਆ, ਢਹਿ ਗਈ ਆ। ਬਹੁਤ ਨੁਕਸਾਨ ਹੋਇਆ ਫਾਰਮਰ ਦਾ ਪਿੰਡ ਘੋਨੇਵਾਲ 'ਚ, ਜਿਹੜਾ ਧੁੱਸੀਆਂ ਦੇ ਵਿਚਕਾਰ ਫਸ ਚੁੱਕਾ ਪਿੰਡ। ਤੇ ਫਸਲਾਂ ਬਹੁਤ ਖਰਾਬ ਹੋ ਗਈਆਂ ਨੇ। ਫਸਲਾਂ ਤੇ ਵੀ ਝਾਤੀ ਮਰਾਊਂਗਾ ਤੁਹਾਨੂੰ, ਗਲ ਹੀ ਗਈਆਂ, ਸਾਰਾ ਬਰਬਾਦ ਹੋ ਗਿਆ ਸਾਰਾ ਕੁਝ। ਤੇ ਪਾਣੀ ਤੇ ਚਲੋ ਲਹਿ ਚੁੱਕਾ ਵਾ, ਤੇ ਪਰ ਜਿਹੜਾ ਨੁਕਸਾਨ ਹੋਇਆ ਨਾ, ਹੁਣ ਸਾਹਮਣੇ ਆਉਣੀਆਂ ਗੱਲਾਂ ਬਾਤਾਂ, ਕੀ ਕੀ ਨੁਕਸਾਨ ਹੋਇਆ, ਕਿੱਦਾਂ ਹੋਇਆ। ਬਾਕੀ ਸੇਵਾ ਚੱਲ ਰਹੀ ਹੈ ਇੱਧਰ, ਠੀਕ ਹੈ ਜੀ। ਦੇਖੋ, ਹੜ੍ਹ ਦੇ ਕਰਕੇ ਕਿੱਦਾਂ, ਮਤਲਬ ਇੱਕ ਲਿੰਕ ਰੋਡ ਹੀ, ਸੜਕ ਹੀ ਇਹ ਪਿੰਡ ਘੋਨੇਵਾਲ ਸਾਹਮਣੇ। ਸੜਕ ਦਾ ਵੇਖੋ ਕੀ ਬਣ ਗਿਆ, ਪਾੜ ਪੈ ਗਿਆ ਜਿਹੜਾ, ਸੜਕ ਦਾ ਕੀ ਬਣ ਗਿਆ ਵੀ। ਇੱਧਰ ਸੇਵਾ ਚੱਲਣ ਡਈ ਆ, ਬੰਨ੍ਹ ਵੱਜਣ ਡੇ ਧੁੱਸੀਆਂ ਦੇ।
ਬਾਕੀ ਇਹ ਪਿੰਡ ਸਾਹਮਣੇ ਘੋਨੇਵਾਲ ਜਿਹੜਾ ਪਿੰਡ ਆ ਨਾ, ਇਹ ਸਾਰਾ ਡੁੱਬ ਚੁੱਕਾ, ਇਹ 'ਚ ਬਹੁਤ ਨੁਕਸਾਨ ਹੋਇਆ, ਸਾਰਾ ਡੁੱਬਿਆ ਪਿੰਡ, ਉੱਪਰ ਤੱਕ ਪਾਣੀ। ਤੇ ਆਪਣੇ ਰਾਵੀ ਦਰਿਆ ਦਾ ਪਾਣੀ ਜਿਹੜਾ ਪਹੁੰਚਿਆ ਧੁੱਸੀਆਂ ਤੱਕ, ਤੇ ਟੁੱਟੀਆਂ ਤੇ ਫਿਰ ਗਾਂਹ ਪਿੰਡਾਂ 'ਚ ਪਾਣੀ ਗਿਆ। ਇਹ ਮੇਨ ਜਗ੍ਹਾ ਜਿੱਥੇ ਸਭ ਤੋਂ ਜ਼ਿਆਦਾ ਹੜ੍ਹ ਨੇ ਮਾਰ ਮਾਰੀ ਆ, ਸਭ ਤੋਂ ਜ਼ਿਆਦਾ ਨੁਕਸਾਨ ਕੀਤਾ। ਵੇਖਣ ਆਏ ਸੀ। ਪਾਣੀ ਤਾਂ ਲਹਿ ਗਿਆ ਚਲੋ, ਨੁਕਸਾਨ ਬਹੁਤ ਹੋ ਚੁੱਕਾ। ਫਾਰਮਰ ਦਾ ਬੜਾ ਹੁੰਦਾ ਯਾਰ, ਇਹਦੀ ਕੋਠੀ ਵਿਚਾਰੇ ਦੀ ਹੈ ਨਾ, ਸਾਰੀ ਬਹਿ ਗਈ ਆ, ਢਹਿ ਗਈ ਆ, ਠਾਹ ਨੂੰ ਬਹਿ ਗਈ ਆ, ਢਹਿ ਗਈ ਸਮਝ ਲਓ ਜਿਹੜੀ ਬਹਿ ਗਈ ਆ ਠਾਹ ਨੂੰ, ਤੇ ਰਹਿਣ ਯੋਗ ਥੋੜ੍ਹਾ ਰਹਿੰਦਾ ਜਗ੍ਹਾ। ਬਾਕੀ ਮਾਰਾਂ ਤੇ ਬੜੀਆਂ ਵੱਜਦੀਆਂ, ਰੱਬ ਇਹੋ ਜਿਹੀ ਮਾਰ ਜਦੋਂ ਮਾਰਦਾ ਨਾ, ਫਿਰ ਦੱਸ ਦਿੰਦਾ ਇਲਾਕੇ ਨੂੰ ਤੇ ਹੈਗਾ ਮੈਂ, ਭੁੱਲੋ ਨਾ ਮੈਨੂੰ। ਬਾਕੀ ਮਿਹਰ ਰਵੇ ਆਪਣੇ ਪੰਜਾਬ ਦਾ। ਬਾਕੀ ਇਹ ਗੱਲ ਕਿ ਬਹੁਤ ਹੈਲਪ ਲੋਕਾਂ ਦੀ ਇੱਕ ਦੂਜੇ ਦੀ ਹੁੰਦੀ ਹੈ ਜਿਹੜੀ, ਪੰਜਾਬੀ ਪੰਜਾਬੀ ਨੂੰ ਨਹੀਂ ਮਰਨ ਦਿੰਦਾ। ਪੰਜਾਬ ਨਹੀਂ ਬਾਬਿਓ ਆਪਣਾ ਮਰਦਾ, ਮੇਨ ਗੱਲ ਇਹੋ ਹੀ ਆ ਕਿ ਪੰਜਾਬ ਨਹੀਂ ਮਰਦਾ ਆਪਣਾ, ਖੜ੍ਹ ਜਾਂਦੇ ਨੇ। ਦੂਜੀ ਗੱਲ ਇੱਕ ਹੋਰ ਕਿ ਮਤਲਬ ਦੂਜੀ ਗੱਲ ਏਦਾਂ ਕਿ ਲੋਕਾਂ ਨੇ ਲੁੱਟ ਬੜੀ ਕੀਤੀ ਬਾਬਿਓ ਇੱਧਰ। ਚਲੋ ਜਿਹਨੂੰ ਲੋੜ ਆ ਉਹਦੇ ਤੱਕ ਸਮਾਨ ਪਹੁੰਚਿਆ ਜ਼ਰੂਰ ਆ, ਪਰ ਜਿਹੜੇ ਲੋੜ ਤੋਂ ਬਗੈਰ ਆ ਨਾ, ਉਹਨਾਂ ਨੇ ਬਹੁਤ ਲੁੱਟਿਆ ਇੱਧਰ। ਮਤਲਬ ਅਚਾਰ ਦੇ ਗੱਟੇ ਡੱਕ ਤੇ ਲਾਏ ਆ, ਇੱਕ ਇੱਕ ਜਾਨਵਰ ਆ, ਦੋ ਦੋ ਆ। ਮੈਂ ਦੇਖਿਆ ਅਚਾਰ ਦੇ ਗੱਟੇ ਡੱਕ ਤੇ ਲਾਏ ਆ, ਅਚਾਰ ਪਾਉਣ ਦਾ ਨਹੀਂ ਪਤਾ ਤੇ ਉਹ ਡੰਗਰਾਂ ਦੇ ਉੱਪਰ ਦੂਣੇ ਲੱਗਣੇ ਆ। ਮੇਰਾ ਜਿਹੜੀ ਵੀਡੀਓ ਵੇਂਹਦਾ ਦੇਖ ਲਿਓ, ਸੁਣ ਲਿਓ ਗੱਲ ਕਿ ਅਚਾਰ ਇਕੱਠਾ ਕੀਤਾ, ਉਹਨੂੰ ਪਾਇਓ ਹਿਸਾਬ ਨਾਲ ਥੋੜ੍ਹਾ ਜਿਹਾ। ਬੜਾ ਕੁਝ ਇਕੱਠਾ ਕਰ ਲਿਆ ਵਾ, ਇੱਥੇ ਹੀ ਸਾਰਾ ਕੁਝ ਹੁੰਦਾ ਵਾ, ਰੱਬ ਇੱਥੇ ਮੋੜ ਦਿੰਦਾ ਸਾਰਾ ਕੁਝ ਹੀ ਜੇ, ਠੀਕ ਨਹੀਂ? ਦੁਨੀਆ ਸਾਹਮਣੇ ਆਪਾਂ ਝੂਠੇ ਹੋ ਸਕਦੇ ਹਾਂ, ਪਰ ਉਹ ਦੇਖਦਾ ਪਿਆ। ਤੇ ਕਈਆਂ ਨੇ ਲੋੜ ਤੋਂ ਵੱਧ ਰੱਖਿਆ ਹੋਇਆ ਸਮਾਨ। ਬਹੁਤ ਲੁੱਟ ਹੋਈ ਆਪਣੇ ਇੱਧਰ ਬਾਬਿਓ। ਤੇ ਆਹ ਨੁਕਸਾਨ ਹੋਇਆ ਸਾਰਾ ਇੱਧਰ। ਵੇਖੋ ਕੀ ਬਣਿਆ, ਧੁੱਸੀਆਂ ਧੱਸੀਆਂ ਬੰਨ੍ਹ ਬੱਝ ਗਏ ਆ ਬਾਬੇ ਦੀ ਮਿਹਰ ਨਾਲ। ਪੰਜਾਬੀ ਆਪਣੀ ਕੌਮ ਜਿਹੜੀ ਮਰਨ ਵਾਲੀ ਨਹੀਂ, ਇਹ ਬੜੇ ਬੜੇ ਬੰਨ੍ਹ ਬੰਨ੍ਹ ਦਿੰਦੀ ਹੈ। ਤੇ ਇੱਧਰ ਵੀ ਬੱਝ ਗਏ ਆਪਣੇ, ਸਮਝ ਲਓ। ਤੇ ਬਾਕੀ ਲੁੱਟ ਬੜੀ ਹੋਈ ਹੈ, ਲੁੱਟ ਸਮਾਨ ਆ ਵੀ ਕਮੀ ਵੀ ਨਹੀਂ ਬਾਬਿਓ ਕਿਸੇ ਦੀ ਆਉਣ ਦਿੱਤੀ ਸੰਗਤ ਨੂੰ ਦੁਨੀਆ ਨੇ, ਪਰ ਲੁੱਟ ਬੜੀ ਹੈ।
ਇਹ ਕਰਕੇ ਆਪਣਾ ਪੰਜਾਬ ਨਹੀਂ ਮਰਦਾ। ਪੰਜਾਬ ਡੁੱਬ ਸਕਦਾ ਪਰ ਖਤਮ ਨਹੀਂ ਹੋ ਸਕਦਾ। ਇਹ ਕਰਕੇ ਬਾਬੇ ਦੀ ਮਿਹਰ ਨਾਲ ਇਹ ਇਲਾਕਾ ਫੇਰ ਇੱਕ ਨਾ ਇੱਕ ਦਿਨ ਵਧੀਆ ਇਲਾਕਾ ਬਣ ਜਾਣਾ, ਕਿਉਂਕਿ ਉਹਦੀ ਕਿਰਪਾ ਵਾ ਗੁਰੂਆਂ ਦੀ ਇਹ ਧਰਤੀ ਤੇ। ਬਾਕੀ ਸਰਕਾਰ ਖੜ੍ਹੇ ਨਾ ਖੜ੍ਹੇ, ਆਪਣੀ ਕੌਮ ਬੜੀ ਖੜ੍ਹਦੀ ਇੱਕ ਦੂਜੇ ਨਾਲ। ਪੰਜਾਬੀ ਇੱਕ ਦੂਜੇ ਦਾ ਸਾਥ ਦੇ ਦਿੰਦੇ ਨੇ, ਬਹੁਤ ਵਧੀਆ ਲੱਗਦਾ। ਕਰਕੇ ਪੰਜਾਬੀ ਆਪਣੀ ਕੌਮ ਖਤਮ ਨਹੀਂ ਹੋ ਸਕਦੀ, ਜਿੰਨੀ ਮਰਜ਼ੀ ਕੋਈ ਕੋਸ਼ਿਸ਼ ਕਰੇ ਖਤਮ ਕਰਨ ਦੀ। ਬਾਕੀ ਠੀਕ ਹੈ ਮੇਰੇ ਭਰਾਵੋ, ਛੋਟੀ ਜਿਹੀ ਗੱਲਬਾਤ ਕਰਨੀ ਸੀ, ਨਾਲੇ ਤੁਹਾਨੂੰ ਦਰਸ਼ਨ ਕਰਾਉਣੇ ਸੀ। ਪਾਣੀ ਹੋ ਗਿਆ ਨੀਵਾਂ, ਪਰ ਹੁਣ ਪਤਾ ਲੱਗੂ ਕੀ ਕੀ ਨੁਕਸਾਨ ਹੋਏ ਨੇ। ਠੀਕ ਹੈ ਜੀ, ਠੀਕ ਹੈ ਮੇਰੇ ਵੀਰ, ਓਕੇ ਜੀ।